ਇਹ ਬੱਚੀ ਪੂਰੀ ਤਰ੍ਹਾਂ ਨਾਲ ਤੰਦਰੁਸਤ ਪਾਈ ਗਈ ਹੈ। ਰੈੱਡ ਕਰਾਸ ਦੀ ਚੇਅਰਪਰਸਨ ਰੀਤੂ ਅਗਰਵਾਲ ਨੇ ਦੱਸਿਆ ਕਿ ਹੁਣ ਇਸ ਬੱਚੀ ਨੂੰ ਜਲੰਧਰ ਜਾਂ ਲੁਧਿਆਣਾ ਦੇ ਬਾਲ ਘਰ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਗਈ ਪੰਘੂੜਾ ਯੋਜਨਾ ਦੇ ਤਹਿਤ ਹੁਣ ਤੱਕ 40 ਬੱਚੇ ਇੱਥੇ ਛੱਡੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ 37 ਲੜਕੀਆਂ ਹਨ।
अपने पास ये आज 40वां बच्चा आया है। छोटी सी बच्ची है। परसों रात 12:30 बजे कोई बाहर इसको डाल गया था, तो मेडिकली ठीक है, हमने सारे टेस्ट करा लिए, she is all right.
ਜਾਨਵਰ ਵੀ ਆਪਣੇ ਬੱਚੇ ਨੂੰ ਜਨਮ ਦੇਣ ਦੇ ਬਾਅਦ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਲੈਂਦਾ ਹੈ, ਲੇਕਿਨ ਕਲਯੁਗ ਦਾ ਇਨਸਾਨ ਇੰਨਾ ਸਵਾਰਥੀ ਹੋ ਚੁੱਕਿਆ ਹੈ ਕਿ ਉਹ ਆਪਣੇ ਵੱਲੋਂ ਜੰਮੇ ਬੱਚੇ ਨੂੰ ਵੀ ਕਿਸੇ ਲਵਾਰਿਸ ਹਾਲਾਤ ਛੱਡਣ ਵਿੱਚ ਸ਼ਰਮ ਮਹਿਸੂਸ ਨਹੀਂ ਕਰਦਾ। ਸਭ ਤੋਂ ਵੱਡਾ ਸਵਾਲ ਉਹਨਾਂ ਲੜਕੀਆਂ ਉੱਤੇ ਵੀ ਹੈ ਜੋ ਆਪਣੇ ਆਪ ਇੱਕ ਲੜਕੀ ਹੋਣ ਦੇ ਬਾਵਜੂਦ ਇੱਕ ਲੜਕੇ ਨੂੰ ਮਨਜ਼ੂਰ ਨਹੀਂ ਕਰਦੀਆਂ ਅਤੇ ਉਹਨੂੰ ਭਗਵਾਨ ਭਰੋਸੇ ਛੱਡ ਦਿੰਦੀਆਂ ਹਨ। ਹਾਲਾਂਕਿ ਰੈੱਡ ਕਰਾਸ ਇਹਨਾਂ ਬੱਚਿਆਂ ਦੇ ਬਿਹਤਰ ਪਾਲਣ ਪੋਸ਼ਣ ਦੀ ਵਿਵਸਥਾ ਕਰਦਾ ਹੈ, ਪਰ ਫਿਰ ਵੀ ਬੱਚਿਆਂ ਨੂੰ ਇਸ ਤਰ੍ਹਾਂ
ਦਰਸ਼ਨ ਕਰਨ ਆਏ ਸ਼ਰਧਾਲੂਆਂ ਨੇ ਕਿਹਾ ਕਿ ਬਾਬਾ ਵਿੱਚ ਉਹਨਾਂ ਦੀ ਪੂਰੀ ਸ਼ਰਧਾ ਤੇ ਆਸਥਾ ਹੈ ਅਤੇ ਬਾਬਾ ਹਰ ਸ਼ਰਧਾਲੂ ਦੀ ਮਨੋਕਾਮਨਾ ਪੂਰੀ ਕਰਦੇ ਨੇ।
ਹਾਂਜੀ, ਮੈਂ ਬਾਬਾ ਜੀ ਦੇ ਪਹਿਲੀ ਵਾਰੀ ਆਇਆ, ਮੈਨੂੰ ਬਹੁਤ ਸੋਹਣੇ ਦਰਸ਼ਨ ਹੋਏ ਨੇ। ਬਾਬਾ ਜੀ ਦੇ ਆ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਨੂੰ ਬਾਬਾ ਜੀ ਨੇ ਬਹੁਤ ਸੋਹਣੇ ਦਰਸ਼ਨ ਦਿੱਤੇ ਨੇ। ਬਾਬਾ ਜੀ ਦੀ ਕਿਰਪਾ ਹੈ, ਇੱਥੇ ਜਿਹੜਾ ਭਗਤ ਆਉਂਦਾ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
मैं बाबा जी के दर्शनों के लिए हर साल आती हूँ। वैसे तो हम बाबा जी के चरणों में ही रहते हैं, हमारे बाबा जी में पूरी आस्था है और मेरी भगवान से और बाबा जी से यही प्रार्थना है कि भगवान सबकी मनोकामना पूरी करे, जिस तरह भगवान हमारी मनोकामना पूरी करे।
ਪਹਿਲੇ ਦੇ ਆਏ ਆ ਦਰਸ਼ਨ ਕਰਨ ਬਾਬੇ ਦੇ। ਬਾਬੇ ਦਾ ਮੇਲਾ ਬੜਾ ਵਧੀਆ ਲੱਗਦਾ ਹੈ, ਬਹੁਤ ਲੀਲਾ ਬਾਬਾ ਨੂੰ ਪਾਰ ਹੈ, ਬਾਬੇ ਦੀ ਬੜੀ ਕਿਰਪਾ ਹੈ। ਦਰਸ਼ਨ ਕੀਤੇ ਨੇ, ਅੱਗੋਂ ਫਿਰ ਹਰ ਸਾਲ ਫਿਰ ਆਵਾਂ ਕਰਾਂਗੇ, ਵੇਖਾਂਗੇ, ਬਾਬਾ ਕਿਰਪਾ ਸਾਡੇ ਤੇ ਕਰੇ।
ਮੇਲੇ ਦੀ ਸੁਰੱਖਿਆ ਵਿਵਸਥਾ ਨੂੰ ਕਾਇਮ ਰੱਖਣ ਦੇ ਲਈ police ਦੇ ਵੱਲੋਂ ਖਾਸ ਪ੍ਰਬੰਧ ਕੀਤੇ ਗਏ ਸਨ। ਏਡੀਸੀਪੀ ਰਾਕੇਸ਼ ਕੁਮਾਰ ਨੇ ਦੱਸਿਆ ਕਿ ਮੇਲੇ ਦੌਰਾਨ ਸ਼ਰਧਾਲੂਆਂ ਦੀ ਸੁਰੱਖਿਆ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਅਤੇ ਮੰਦਰ ਦੇ ਸਾਹਮਣੇ ਬਣਾਏ ਗਏ ਕੰਟਰੋਲ ਰੂਮ ਤੋਂ ਹਰ ਤਰ੍ਹਾਂ ਦੀ ਗਤੀਵਿਧੀ ਤੇ ਨਜ਼ਰ ਰੱਖੀ ਜਾ ਰਹੀ ਹੈ।
और सिक्योरिटी की एंगल से सभी प्रबंध किए गए हैं। यहाँ पे मेल फोर्स जो है वो भी काफ़ी लगाई गई है, जो लेडीज फोर्स है वो भी बहुत है और माउंटेड फोर्स भी लगाई गई है।
सीसीटीवी का अलग अलग जगह को कवर करने के लिए वो भी कैमराज वगैरह जो है वो फिट किए गए हैं, ताकि लोगों की जो गतिविधि है मंदिर के आसपास वो हमारे टीवी के थ्रू, जो टेक्निकल चैनल है उसके थ्रू पता लगता रहे।
ਮੇਲੇ ਦੇ ਦੌਰਾਨ ਮੰਦਿਰ ਦੇ ਆਸ-ਪਾਸ 2 ਕਿਲੋਮੀਟਰ ਤੱਕ ਵੱਖ-ਵੱਖ ਵਸਤੂਆਂ ਦੇ ਸਟਾਲ ਅਤੇ ਝੂਲੇ ਲਗਾਏ ਗਏ। ਕਈ ਸ਼ਰਧਾਲੂਆਂ ਨੇ ਮੇਲਾ ਮਾਰਗ ਤੇ ਕਈ ਤਰ੍ਹਾਂ ਦੇ ਲੰਗਰਾਂ ਦਾ ਆਯੋਜਨ ਕੀਤਾ। ਮੇਲੇ ਦੇ ਦੌਰਾਨ ਹਾਲਾਂਕਿ police ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ, ਪਰ ਇਸ ਦੇ ਬਾਵਜੂਦ ਮੇਲੇ ਵਿੱਚ ਜੇਬ ਕਤਰੇ ਵੀ ਸਕਰੀਏ ਰਹੇ ਅਤੇ ਕੁਝ ਲੋਕਾਂ ਦੀ ਜੇਬ
ਯੁਵਕਾਂ ਨਾਲ ਝਗੜਾ ਚੱਲ ਰਿਹਾ ਸੀ।
ਪਿੱਛੇ ਵੀ 2 ਸਾਲ ਹੋਏ ਲੜਾਈ ਹੋਈ ਸੀ ਇੱਥੇ ਇਹਨਾਂ ਦੀ।
ਕਿਹਦੇ ਨਾਲ ਲੜਾਈ ਹੋਈ?
ਇਹ ਇੱਕ ਮੇਰਾ ਬਿੰਦਰ ਹੈਗਾ ਜੀ, ਇੱਕ ਜਾਦਵ, ਬਾਕੀ 4-5 ਬੰਦੇ। ਇਹਨਾਂ ਦੋਵਾਂ ਦਾ ਤਾਂ ਮੈਨੂੰ ਪਤਾ, ਇੱਕ ਦਾ ਨਾਮ ਪਾਪੜ ਸੀ।
ਤੇ ਇੱਥੇ ਕਦੋਂ ਪਹੁੰਚੇ, ਕਿੱਥੇ ਪਹੁੰਚੇ?
ਮੈਂ ਤਾਂ ਜੀ 10:30 ਵਜੇ ਘਰ ਟੈਲੀਫੋਨ ਆਇਆ, ਸਾਨੂੰ ਪਤਾ ਮੈਂ ਮੇਲੇ ਤੇ ਮੈਂ ਚੱਲਿਆ। ਰੰਜਿਸ਼ ਇਸ ਏਰੀਏ ਦੇ ਵਿੱਚ ਹੀ ਹੈ ਇਹਨਾਂ ਦੀ, 2 ਸਾਲ ਦੀ ਚੱਲਦੀ।
ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁੱਜੀ police ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਯੁਵਕਾਂ ਦੇ ਸ਼ਵ ਨੂੰ ਪੰਚਨਾਮੇ ਦੇ ਲਈ ਭੇਜ ਦਿੱਤਾ ਗਿਆ ਹੈ। police ਦਾ ਕਹਿਣਾ ਹੈ ਕਿ ਯੁਵਕਾਂ ਦੀ ਹੱਤਿਆ ਇੱਟ ਅਤੇ ਪੱਥਰ ਮਾਰ ਕੇ ਕੀਤੀ ਗਈ ਹੈ।
ਇਹ ਹੱਤਿਆ ਉਹ ਇੱਟਾਂ ਪੱਥਰੋਂ ਮਾਰ ਕੇ ਕੀਤੀ ਗਈ ਹੈ।
ਕਿੱਥੇ ਵਾਰ ਕੀਤਾ ਸੀ ਇਹਨਾਂ ਦੇ ਉੱਤੇ?
ਇਹਨਾਂ ਦੇ ਮੱਥੇ 'ਚ ਸੱਟਾਂ ਨੇ ਤੇ ਦੋਨਾਂ ਦੇ ਮੂੰਹ ਤੇ ਮੱਥੇ ਤੇ ਸੱਟਾਂ ਨੇ।
ਸੂਤਰਾਂ ਦੇ ਅਨੁਸਾਰ police ਨੇ ਇਸ ਮਾਮਲੇ ਵਿੱਚ ਕੁਝ ਯੁਵਕਾਂ ਨੂੰ ਰਾਉਂਡ ਅਪ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਹਤਿਆਰਾਂ ਦਾ ਖੁਲਾਸਾ ਹੋ ਸਕਦਾ ਹੈ। ਗੌਰਤਲਬ ਹੈ ਕਿ ਲੁਧਿਆਣਾ ਵਿੱਚ ਦਿਨ-ਬ-ਦਿਨ ਅਪਰਾਧ ਵਧਦਾ ਜਾ ਰਿਹਾ ਹੈ ਅਤੇ ਅਪਰਾਧੀ ਬਿਨਾਂ ਕਿਸੇ ਡਰ ਤੋਂ ਘੁੰਮ ਰਹੇ ਨੇ। ਹਾਲ ਹੀ ਵਿੱਚ ਕੈਬਨਿਟ ਮੰਤਰੀ ਸਤਪਾਲ ਗੁਸਾਈ ਨੇ ਸ਼ਹਿਰ ਵਿੱਚ ਵੱਧ ਰਹੇ ਅਪਰਾਧ ਲਈ ਕਮਿਸ਼ਨਰ ਈਸ਼ਵਰ ਸਿੰਘ ਨੂੰ ਜ਼ਿੰਮੇਵਾਰ ਦੱਸਿਆ ਸੀ ਅਤੇ ਉਹਨਾਂ ਦੇ ਤਬਾਦਲੇ
नहीं छोड़ा। ये पूरा तमाशा सड़क पर चलता रहा। प्रेमी युगल चिल्ला चिल्ला कर बचाने की गुहार लगाता रहा, लेकिन बचाने के लिए कोई सामने नहीं आया। ये प्रेमी जोड़ा 5 दिन पहले यानी 30 दिसंबर को घर से भाग गया और एक मंदिर में इसने शादी कर ली। लड़की के परिजन उसी दिन से इन दोनों की तलाश में लगे हुए थे। परिजनों ने इन दोनों को सिविल लाइन थाना के पास पांडव नगर से पकड़ा और वहीं से पीटना शुरू कर दिया। प्रेमी युगल का नाम प्रमोद और सुनैना है। ये दोनों मेरठ के जानी क्षेत्र के रहने वाले हैं। किस कदर पिटाई हुई है, लड़के को तो खैर पीटा ही गया। हम बता दें ये लड़की के परिजन हैं। लड़की के परिवार वालों ने न सिर्फ लड़के को बुरी तरह पीटा है बल्कि लड़की को भी नहीं छोड़ा है। सरेआम सड़कों पर पिटाई हुई है।
दिसंबर की 30 तारीख को ये प्रेमी जोड़ा भाग गया था यहां से और भागकर उसने शादी कर ली थी। इनकी तलाश में लड़की के परिवार वाले निकले हुए थे, लेकिन आज जब ये पकड़ में आए, इनकी गुहार किसी ने नहीं सुनी, कोई बचाने नहीं आया। अब सवाल यह है कि क्या ये बालिग थे, और अगर बालिग थे तो उनकी यूं पिटाई होती रही, क्या police के होते ऐसा होना चाहिए था? आपको इन आवाजों में सुनाई देगा, police को चिल्लाती हुई आवाजें भी सुनाई दे रही हैं, लेकिन बचाने के लिए कोई नहीं पहुंचा। तो police police की आवाजें आ रही हैं और साथ में लड़की की बदस्तूर चिल्लाने की आवाजें भी आप सुन पा रहे हैं। इस तरह से सरेआम सड़क पर।
ਨੇ ਮਲੇਸ਼ੀਆ ਵਿੱਚ ਬੰਧਕ ਬਣਾਈ ਗਈ 19 ਸਾਲਾਂ ਦੀ ਇੱਕ ਲੜਕੀ ਨੂੰ ਮੁਕਤ ਕਰਵਾਇਆ ਹੈ। ਹਰਪ੍ਰੀਤ ਜਾਣਕਾਰ ਵਿਅਕਤੀ ਉਸ ਨੂੰ ਮਲੇਸ਼ੀਆ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਮਲੇਸ਼ੀਆ ਲੈ ਗਿਆ ਅਤੇ ਉੱਥੇ ਜਾ ਕੇ ਜਸਵਿੰਦਰ ਨਾਂ ਦੀ ਇੱਕ ਔਰਤ ਨੂੰ ਵੇਚ ਦਿੱਤਾ। ਇਹ ਔਰਤ ਉਸ ਕੋਲੋਂ ਦਿਨ ਵਿੱਚ 20-20 ਘੰਟੇ
ਜ਼ੁਲਮ ਕੀਤਾ ਤੇ 22-22 ਘੰਟੇ ਕੰਮ ਕਰਾਉਂਦੇ ਸੀ। ਜਦੋਂ ਮੈਂ ਖਾਣਾ ਭਾਲਦੀ ਸੀ, ਮੈਨੂੰ ਖਾਣ ਨੂੰ ਮੀਟ ਦੇ ਆਂਡਾ, ਸ਼ਰਾਬ, ਮੀਟ ਦਿੰਦੇ ਸੀਗੇ ਤੇ ਫਿਰ ਜਦੋਂ ਮੈਂ ਕਹਿੰਦੀ ਸੀ ਕਿ ਦੀਦੀ, ਮੈਨੂੰ ਸ਼ਰਾਬ ਨਹੀਂ, ਮੈਂ ਜ਼ਬਰਦਸਤੀ ਸ਼ਰਾਬ ਪਿਆਉਂਦੀ ਸੀਗੀ।
ਕੀ ਕੰਮ ਕਰਾਉਂਦੇ ਸੀ ਤੁਹਾਡੇ ਤੋਂ?
ਝਾੜੂ ਪੋਚਾ ਕਰਦੀ ਸੀ ਤੇ ਸਾਰੇ ਬੱਚਾ ਸਾਂਭਦੀ ਸੀ, ਨਾਲ ਉਹਨਾਂ ਦੇ ਦਫ਼ਤਰ ਦਾ ਕਰਵਾ ਕੇ ਆਉਂਦੀ ਸੀ।
ਹਰਪ੍ਰੀਤ ਨੇ ਇਸ ਦੌਰਾਨ ਕਿਤੇ ਲੋਕ ਭਲਾਈ ਪੁਕਾਰ ਲਗਾਈ। ਰਾਮੂਵਾਲੀਆ ਨੇ ਦੱਸਿਆ ਕਿ ਲੋਕ ਭਲਾਈ ਪਾਰਟੀ ਨੇ ਮਲੇਸ਼ੀਆ ਵਿੱਚ ਰਹਿੰਦੇ ਦੂਤਵਾਸ ਦੀ ਮਦਦ ਨਾਲ ਲੜਕੀ ਨੂੰ ਮੁਕਤ ਕਰਵਾਇਆ ਹੈ।
10 महीने बाद किसी तरह कुड़ी का टेलीफोन नंबर मिल गया, उसने हमें फोन कर दिया। मेरे ख्याल में हम ऐसे राजनीतिक हैं जो हर फोन सुनते हैं। मैंने फोन उठा, प्रेशर डालकर 10 महीने के बाद लड़की वापस उनके घर भेज दी है और 10 महीने की तनख्वाह भी कल।
ਹਰਪ੍ਰੀਤ ਇਸ ਸਮੇਂ ਗਹਿਰੇ ਸਦਮੇ 'ਚ ਹੈ, ਕਿਉਂਕਿ ਪਰਾਈ ਧਰਤੀ ਉੱਤੇ ਉਸ ਉੱਤੇ ਆਪਣੇ ਹੀ ਲੋਕਾਂ ਨੇ ਕਾਫੀ ਜ਼ੁਲਮ ਕੀਤੇ ਨੇ, ਜਿਸ ਨੂੰ ਉਹ ਪੂਰੀ ਉਮਰ ਨਹੀਂ ਭੁਲਾ ਸਕਦਾ।
ਕਿ ਤੇਜ਼ ਵਾਹਨ ਚਲਾਉਣ ਵਾਲੇ ਦੀ ਸ਼ਾਮਤ ਆਉਣ ਵਾਲੀ ਹੈ। ਪ੍ਰੋਜੈਕਟ ਨੂੰ ਲਾਗੂ ਕੀਤਾ ਜਾ ਰਿਹਾ ਹੈ। ਏਡੀਸੀਪੀ ਟ੍ਰੈਫਿਕ ਦਲਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਸੋਮਵਾਰ ਤੋਂ ਅਲਕੋਮੀਟਰ ਦੇ ਜ਼ਰੀਏ ਡਰਾਈਵਰਾਂ ਦੀ ਜਾਂਚ ਹੋਵੇਗੀ ਅਤੇ ਸ਼ਰਾਬ ਕੇ ਜਾਂਦਾ।
विशेषता रहेगी कि अगर कोई भी व्यक्ति शराब पीते वक्त अल्कोहल मीटर से टेस्ट हो जाता है कि उसने शराब पी रखी है और शराब पीने के बाद जब तक उसका कोई श्योरिटी नहीं आ जाता जो उसको इस श्योरिटी पर ले जाए कि हाँ, ये शराबी है और आगे से ये गाड़ी नहीं चला सकता और उसकी गाड़ी जो है उसका श्योरिटी।
ਗੱਡੀ ਚਲਾਉਣ ਉੱਤੇ 6 ਮਹੀਨੇ ਦੀ ਕੈਦ ਅਤੇ ਦੂਜੀ ਵਾਰ ਅਜਿਹਾ ਕਰਨ ਉੱਤੇ 3 ਸਾਲ ਦੀ ਕੈਦ ਹੋ ਸਕਦੀ ਹੈ।
अगर पहली बार वो पकड़ा जाता है तो कानून में प्रोविजन है कि मोटर व्हीकल एक्ट, उसके लिए 6 महीने की सजा या 2000 रुपये जुर्माना या दोनों जुर्माने इकट्ठे हो सकते हैं। अगर 3 साल में वो दोबारा पकड़ा जाता है और 1000 रुपये जुर्माना या दोनों सजाएं इकट्ठी हो सकती हैं।
ਫਿਲਹਾਲ ਸ਼ਰਾਬੀ ਡਰਾਈਵਰ ਜਲੰਧਰ ਟ੍ਰੈਫਿਕ police ਦੇ ਵੱਲੋਂ ਇਸ ਨੂੰ ਦੀਵਾਲੀ ਦਾ ਤੋਹਫਾ ਸਮਝੇ ਜਾਂ ਫਿਰ ਕੁਝ ਹੋਰ, ਲੇਕਿਨ ਕਿ ਗੱਡੀ ਚਲਾਉਣ ਦੀ ਆਪਣੀ ਇਸ ਆਦਤ ਉੱਤੇ ਕਾਬੂ ਕਰਨਾ ਹੀ ਹੋ।
ਬਸ ਜੀ।
ਚੱਲ ਆਪਣਾ
ਹਾਂ, ਇੱਧਰ ਬਿਠਾ ਲਾ।
ਨਾ ਇਹ ਤਾਂ ਫੇਰ ਮਹਾਰਾਜ ਨਾ ਅੱਜ ਨਾ। ਔਰ ਅੱਜ ਵੀ ਕਹਿੰਦੀ ਸੀ।
ਬਬਲੀ, ਮਾਸੀ ਇਹ ਉੱਚੇ ਵਾਲੀ ਆਈ ਆ।
ਹਾਂ, ਦੇਖ ਲੈ ਧੋ ਕੇ ਤੇ ਪਛਾਣ ਲਿਆ।
ਮਾਸੀ ਪਛਾਣਦੀ ਮੈਨੂੰ ਕਿ ਨਹੀਂ?
ਆ ਜਾ ਇੱਧਰ ਬਾਬਾ ਜੀ ਆ ਜਾ।
ਗੱਲਬਾਤ ਕਰੋ ਉਹਦੇ ਨਾਲ ਸਿੱਧਾ।
ਹੂੰ।
ਇਹ ਆਪਣਿਆਂ ਦਾ ਜੋ ਭਾਗਾਂ 'ਚ ਲਿਖਿਆ ਉਹੀ ਹੋਣਾ ਪੁੱਤ।
ਬਿਲਕੁਲ ਬਿਲਕੁਲ। ਨਾਲੇ ਗੇਟ ਆ ਗਿਆ।
ਹਾਂਜੀ, ਤੀਰਥ ਯਾਤਰਾ ਚੱਲੀ ਸੀ ਗੱਡੀ ਬਿਆਸ ਨੂੰ। ਦੋਹਰੀ ਛੱਤ ਪਾਉਣ ਕਰਕੇ ਨਾ, ਟੁੱਟਣ ਕਰਕੇ ਮੇਰੇ ਰੀੜ੍ਹ ਦੀ ਹੱਡੀ ਸੱਟ ਲੱਗ ਗਈ। ਵਿਚਲੀ ਸੰਗਤ ਹੈਗੀ ਸੀ, ਉਹਨਾਂ ਦੇ ਥੋੜ੍ਹੀ ਥੋੜ੍ਹੀ ਲੱਗੀ, ਬਸ ਮੇਰੀ ਲਾਈਫ ਬਰਬਾਦ ਹੋ ਗਈ ਸੱਟ ਲੱਗਣ ਦੇ ਨਾਲ। 17 ਸਾਲਾਂ ਦੀ ਸੀਗੀ ਉਦੋਂ ਮੈਂ। ਬੱਲੀ ਟੁੱਟਣ ਕਾਰਨ ਮਤਲਬ ਰੀੜ੍ਹ ਦੀ ਹੱਡੀ ਸੱਟ ਲੱਗ ਗਈ ਮੇਰੇ। ਤੇ ਇਸ ਟਾਈਮ ਮਤਲਬ ਉਹਨੂੰ 13 ਸਾਲ ਹੋ ਗਏ ਮੰਜੇ 'ਤੇ ਪਈ ਨੂੰ। ਇਲਾਜ ਬਹੁਤ ਕਰਾਇਆ ਘਰਦਿਆਂ ਨੇ, ਪਰ ਫਰਕ ਨਹੀਂ ਪਿਆ। ਦਵਾਈਆਂ ਦਾ ਬਹੁਤ ਖਰਚਾ ਇਸ ਟਾਈਮ ਵੀ ਚੱਲ ਰਿਹਾ ਆ। ਜਿਹੜਾ ਟਾਈਮ ਕੱਢ ਰਹੀ ਹਾਂ ਇਸ ਟਾਈਮ ਮੈਂ ਦਵਾਈ ਦੇ ਸਿਰ 'ਤੇ ਕੱਢ ਰਹੀ ਹਾਂ। ਦਵਾਈ ਮੇਰੀ ਬਹੁਤ ਮਹਿੰਗੀ ਆਉਂਦੀ ਆ। ਭਾਜੀ, ਮੈਟ੍ਰਿਕ ਕੀਤੀ ਮੈਂ, 2 ਸਾਲ ਪੜ੍ਹ ਕੇ ਹਟੀ ਨੂੰ ਹੋਈ ਸੀਗੇ, ਸਿਲਾਈ ਕਢਾਈ ਕੀਤੀ ਆ ਬਸ।
ਉਹਨੇ ਦੀ ਆਸ ਕੀ ਰੱਖੀ, ਸੁਪਨੇ ਨਾਲ ਟੁੱਟ ਗਏ ਆ।
ਕੀ?
ਭਾਜੀ, ਮੇਰੇ ਮੰਮੀ ਡੈਡੀ ਹੁਣੀ ਗਰੀਬ ਆ, ਮੇਰਾ ਇਲਾਜ ਦਾ ਖਰਚ ਚੁੱਕਣਾ ਬਹੁਤ ਔਖਾ ਉਹਨਾਂ ਨੂੰ। ਬਸ ਇਹ ਹੈ, ਜਿਹਦੇ ਚੱਕਰ ਹੈਗੀ ਮੇਰੇ ਦਵਾਈਆਂ ਦਾ ਖਰਚਾ, ਮੇਰੇ ਦਵਾਈਆਂ ਦਾ ਖਰਚਾ ਪੂਰਾ ਕੀਤਾ ਜਾਵੇ। ਬਸ ਹੁਣ ਜੋ ਕੁਛ ਹੈ ਉਹ ਤਾਂ ਮਾਲਕ ਦੇ ਭਾਣੇ ਵਿੱਚ ਇਸ ਟਾਈਮ ਬੈਠੇ ਆ, ਪਰ ਦਵਾਈਆਂ ਦਾ ਖਰਚਾ ਨਹੀਂ ਮੇਰੇ ਘਰ ਦੇ ਚੁੱਕ ਸਕਦੇ, ਬਹੁਤ ਔਖੇ ਆ। ਜ਼ਿੰਦਗੀ 'ਚ ਚਾਹਤ ਕੋਈ ਰਹੀ ਨਹੀਂ ਹੈਗੀ। ਬਸ ਇੰਨਾ ਆ ਵੀ ਜਿੰਨਾ ਮਤਲਬ ਜਿੰਨ ਚੱਕਰ ਮੈਂ ਹੈਗੀ ਆ ਵੀ ਬਸ ਮੇਰੇ ਦਵਾਈਆਂ ਦਾ ਖਰਚਾ ਚੁੱਕਿਆ ਜਾਵੇ ਬਸ। ਮੇਰੇ ਮਾਪੇ ਜਿੱਦਾਂ ਗਰੀਬ ਆ ਨਾ, ਇਹ ਇੰਨਾ ਨਹੀਂ ਮੇਰਾ ਖਰਚਾ ਉਠਾ ਸਕਦੇ, ਬਹੁਤ ਮੁਸ਼ਕਲ ਨਾਲ ਟਾਈਮ ਪਾਸ ਕਰਦੇ ਆ ਅਸੀਂ।
ਸਾਡੇ ਵਿਆਹ ਹੋਇਆ ਨਾ 4 ਸਾਲ ਪਹਿਲਾਂ ਦੀ ਸੱਟ ਲੱਗੀ ਹੋਈ ਇਹਨਾਂ ਦੇ। ਮੇਰੇ ਨਨਾਣ ਆ।
ਤੇ ਤੁਸੀਂ ਹੁਣ ਕੀ ਕਰ, ਤੁਹਾਨੂੰ ਕਿੱਦਾਂ ਲੱਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਹਦਾ ਸਰੀਰ ਏਦਾਂ ਹੈਗਾ, ਫਿਰ ਤੁਸੀਂ ਕੀ ਕੀਤਾ?
ਬਹੁਤ ਦੁੱਖ ਜਿਹਾ ਲੱਗਾ ਕਿ ਜਦੋਂ ਮੇਰਾ ਵਿਆਹ ਉਦੋਂ ਤੋਂ ਮੈਂ ਇਹਦੀ ਸੇਵਾ ਕਰਦੀ ਹਾਂ। ਕਦੇ ਰੋਟੀ ਵੀ ਇਹਨੂੰ ਆਪ ਖਿਲਾਈ ਦੀ ਆ, ਟੋਇਲਟ ਬਾਥਰੂਮ ਸਾਰਾ ਆਪੇ ਚੁੱਕੀ ਦਾ, ਨਾਲੀ ਵੀ ਆਪੇ ਬਦਲੀ ਦੀ ਆ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕਿੱਦਾਂ ਹੁਣ ਅਸੀਂ ਗਰੀਬ ਬਹੁਤ ਹੈ, ਦਵਾਈਆਂ ਦਾ ਖਰਚਾ ਬਹੁਤ ਹੈ, ਕਿੱਦਾਂ ਸਰਕਾਰ ਵੱਲੋਂ ਕੋਈ ਮਦਦ ਹੋਣੀ ਚਾਹੀਦੀ ਆ। ਵਿਆਹ ਤੋਂ ਬਾਅਦ ਮੈਂ ਦੇਖਿਆ ਬਹੁਤ ਕਿੱਦਾਂ ਆਪਣੇ ਆਪ ਇੱਕ ਨਾ ਰਜਾਈ ਦਿੱਤੀ ਹੋਵੇ ਉਹ ਵੀ ਨੀ ਲਾਹ ਸਕਦੀ। ਬਹੁਤ ਦੁੱਖ ਜਿਹਾ ਹੋਇਆ ਵੀ ਕਿੱਦਾਂ ਆਪਣੇ ਆਪ ਰੋਟੀ ਵੀ ਨਹੀਂ ਖਾ ਸਕਦੀ, ਆਪਣੇ ਖਾਜ ਵੀ ਨਹੀਂ ਕਰ ਸਕਦੀ ਹੈਗੀ। ਮੂੰਹ ਤੇ ਕੱਪੜਾ ਵੀ ਨਾ ਦਿੱਤਾ ਹੋਵੇ ਤੇ ਲਾਹ ਨਹੀਂ ਹੁੰਦਾ, ਆਪ ਆਪਣੇ ਖਾਜ ਵੀ ਨਹੀਂ ਕਰ ਸਕਦੀ ਹੈਗੀ।
ਤੇ ਤੁਸੀਂ ਉਹਨਾਂ ਦਾ ਕੀ ਕੰਮ ਕਰਦੇ ਹੋ?
ਮੈਂ ਰੋਟੀ ਵੀ ਆਪੇ ਖਿਲਾਈ ਦੀ ਆ, ਟੋਇਲਟ ਬਾਥਰੂਮ ਵੀ ਆਪੇ ਚੁੱਕੀ ਦਾ, ਚੁੱਕ ਕੇ ਸਾਈਕਲੀ ਤੇ ਬਿਠਾ ਲਈ ਦੀ ਆ, ਫਿਰ ਆਪੇ ਇੱਧਰ ਬਾਹਰ ਲਿਆ ਕੇ ਇਹਨੂੰ ਪਾਈਦਾ ਆ। ਨਹਾਈ ਦੇ ਵੀ ਆਪੇ ਘੁਮਾ ਕੇ ਵੀ ਆਪੇ ਲਿਆਈਦਾ।
ਅਸੀਂ ਗਰੀਬ ਆਦਮੀ ਆ, ਅਸੀਂ ਗੱਠ ਕਰਦੇ ਹਾਂ ਪਿੰਡ ਪਿੰਡ ਤੇ ਇਲਾਜ ਨਹੀਂ ਹੁੰਦਾ। ਇਲਾਜ ਕਰਨਾ ਬਹੁਤ ਔਖਾ ਆ। ਬਹੁਤ ਸੱਟ ਇਹਦੇ ਇਸ ਤਰ੍ਹਾਂ ਲੱਗੀ ਆ। ਅਸੀਂ ਡੇਰੇ ਚੱਲੇ ਸੀਗੇ ਇੱਥੇ ਗਦਾਨੀ ਦੇ ਪਰੇ ਬਲਾਟੀ ਪਰ ਉੱਥੇ ਸੱਟ ਲੱਗ ਗਈ ਇਹਦੀ। ਹਸਪਤਾਲ ਆ, ਉਹ ਪੈਸਾ ਬਹੁਤ ਮੰਗਦੇ ਆ। 13 ਸਾਲ ਹੋ ਗਏ ਆ, ਕੀ ਕਰ ਸਕਦੇ ਆ ਗਰੀਬ ਆਦਮੀ, ਲੱਖਾਂ ਰੁਪਈਆ ਮੰਗਦੇ ਆ। ਹੈਂ। ਅਸੀਂ ਇਹ ਕਹਿੰਦੇ ਆ ਵੀ ਸਾਨੂੰ ਕੋਈ ਸਹਾਇਤਾ ਦੇਵੇ ਤੇ ਅਸੀਂ ਜਿਹੜਾ ਇਹਦਾ ਇਲਾਜ ਕਰੀਏ ਤੇ ਇਹ ਆਪਣੇ ਹੱਥ ਪੈਰ ਇਹਦੇ ਚੱਲਣ ਜੋਗੀ ਹੋ ਜਾਏ। ਅਸੀਂ ਇਹ ਕਹਿੰਦੇ ਆ। ਕੋਈ ਤਰ੍ਹਾਂ ਦੀ ਬਿਮਾਰੀ ਨਹੀਂ ਸੀ, ਕਿਸ ਤਰ੍ਹਾਂ ਵੀ 10 ਪਾਸ ਕਰਕੇ।
ਪੜ੍ਹਨ ਨੂੰ ਬਹੁਤ ਹੁਸ਼ਿਆਰ ਸੀ। ਚੁੱਪ ਕਰੋ।
ਹਾਂ, ਪੜ੍ਹਨ ਨੂੰ ਹੁਸ਼ਿਆਰ ਸੀ ਤੇ 10 ਪੜ੍ਹ ਕੇ ਸਿਲਾਈ ਸਿੱਖੀ ਆ। ਸਿਲਾਈ ਸਿੱਖ ਕੇ ਫਿਰ ਇਹਦੇ ਸੱਟ ਲੱਗੀ ਆ।
ਤੇ ਬਬਲੀ ਪਹਿਲਾਂ
ਨਹੀਂ, ਉਦੋਂ ਦਾ ਪਤਾ ਵੀ ਇੰਨਾ ਚਿਰ ਹੋ ਗਿਆ ਆ, ਪਰ ਜਦੋਂ ਹੌਲ ਪੈਂਦਾ ਨਾ, ਮੈਂ ਅੱਜ ਠੀਕ ਹੁੰਦੀ, ਆਪਣੇ ਭੈਣ ਭਰਾ ਦੇ ਪਰਿਵਾਰ ਵਿੱਚ ਘੁੰਮਦੀ ਫਿਰਦੀ।
ਜਿੱਦਣ ਦਾ ਵਿਆਹ ਰੱਖਿਆ ਉਦੋਂ ਦੀ ਟੈਨਸ਼ਨ।
ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ।